ਮੈਨੂੰ ਪਤਾ ਹੈ ਅੰਕੁਰ ਨਰੂਲਾ ਇੱਕ ਪਖੰਡੀ ਸਾਧ ਆ। ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ ਔਰ ਹੁਣ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਮੈਂ ਸਿੱਖ ਹੀ ਆ, ਠੀਕ ਹੈ, ਔਰ ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ। ਮੈਂ ਇੱਕ ਸਿੱਖ ਕੁੜੀ ਆ ਔਰ ਮੈਂ ਇਹਨਾਂ ਦੇ ਲਈ ਆਵਾਜ਼ ਚੱਕੀ ਆ ਕਿ ਇਹ ਸਾਡੇ ਦੇਸ਼ ਨੂੰ ਖਰਾਬ ਕਰ ਰਹੇ। ਇੱਕ 295 ਇਹ ਉਸੇ ਇਨਸਾਨ ਨੂੰ ਲੱਗਦੀ ਹੈ ਜਦੋਂ ਕਿਸੇ ਮਜ਼ਹਬ ਦੇ ਬਾਰੇ ਅਸੀਂ ਬੋਲਦੇ।
धार्मिक स्वतंत्रता फैलाए।
ਮੈਂ ਸਿੱਖ ਹੀ ਆ, ਠੀਕ ਹੈ, ਔਰ ਮੈਨੂੰ ਕ੍ਰਿਸਚੀਅਨ ਬਣਾਉਣ ਦੀ ਕੋਸ਼ਿਸ਼ ਵੀ ਨਾ ਕਰਿਓ। ਕਿਉਂ? ਮੈਂ ਇੱਕ ਕੁਐਸਚਨ ਖਾਲੀ ਪੁੱਛਣਾ ਚਾਹੁੰਦੀ ਆ ਕਿ ਅਗਰ ਕੋਈ ਬੰਦਾ ਆਪਣੇ ਧਰਮ 'ਚ ਗਲਤ ਪ੍ਰਚਾਰ ਕਰ ਰਿਹਾ ਹੈ, ਉਹ ਇਨਸਾਨ ਉਹਨੂੰ ਦੇਸ਼ ਦਾ ਸੰਵਿਧਾਨ ਕੀ ਕਹਿੰਦਾ ਕਿ ਉਹਨੂੰ ਜਸਟੀਫਾਈ ਨਹੀਂ ਕਰ ਸਕਦਾ? ਠੀਕ ਹੈ, ਮੈਨੂੰ ਪਤਾ ਹੈ ਅੰਕੁਰ ਨਰੂਲਾ ਇੱਕ ਪਖੰਡੀ ਸਾਧ ਆ। ਮੇਰੇ ਉੱਪਰ ਉਹਨੇ ਨਾਜਾਇਜ਼ ਪਰਚੇ ਕਰਾਏ ਔਰ ਹੁਣ ਮੈਂ ਤੁਹਾਨੂੰ ਉਹ ਪਰਚਿਆਂ ਦਿਖਾਉਂਗੀ ਕਿ ਉਹ ਮਿਨਿਸਟਰੀ ਮੇਰੇ ਨਾਲ ਕਿੱਦਾਂ ਧੱਕਾ ਕਰ ਰਹੀ ਆ। ਕੁਝ ਲੋਕ ਹੈਗੇ ਆ ਅੰਕੁਰ ਨਰੂਲਾ ਦੀ ਮਿਨਿਸਟਰੀ ਦੇ ਵਿੱਚ, ਜਤਿੰਦਰ ਕੁਮਾਰ, ਗੌਰਵ ਮਸੀਹ ਕਰਕੇ, ਕੁਝ ਲੋਕ ਹੈਗੇ ਆ ਵਿੱਕੀ ਗੋਲਡ ਕਰਕੇ, ਕੁਝ ਲੋਕ ਹੈਗੇ ਆ ਰਾਜਦੀਪ ਕੌਰ ਕਰਕੇ। ਰਾਜਦੀਪ ਕੌਰ ਕਰਕੇ ਉਹ ਕੌਰਾਂ ਆ ਜਿਨ੍ਹਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ ਹੈ, ਠੀਕ ਹੈ। ਉਹ ਕੌਰ ਆ, ਤੁਹਾਨੂੰ ਮੈਂ ਪੇਪਰ ਤੇ ਦਿਖਾ ਰਹੀ ਹਾਂ। ਆ ਇੱਕ ਆਰਟੀਆਈ ਰਿਪੋਰਟ ਆ। ਰਾਜਦੀਪ ਕੌਰ ਨੇ ਮੇਰੇ ਲਈ ਅੰਕੁਰ ਨਰੂਲਾ ਮਿਨਿਸਟਰੀ ਤੋਂ ਆਪਣੇ ਘਰ ਦਾ ਐਡਰੈਸ ਵੀ ਨਹੀਂ ਦਿੱਤਾ। ਇੱਕ ਕੌਰ ਨੇ ਆਪਣਾ ਐਡਰੈਸ ਵੀ ਨਹੀਂ ਦਿੱਤਾ ਕਿਉਂਕਿ ਉਹ ਧਰਮ ਪਰਿਵਰਤਿਤ ਕਰ ਚੁੱਕੀ ਆ, ਠੀਕ ਹੈ। ਮੈਂ ਇੱਕ ਸਿੱਖ ਕੁੜੀ ਆ ਔਰ ਮੈਂ ਇਹਨਾਂ ਦੇ ਲਈ ਆਵਾਜ਼ ਚੱਕੀ ਆ ਕਿ ਇਹ ਸਾਡੇ ਦੇਸ਼ ਨੂੰ ਖਰਾਬ ਕਰ ਰਹੇ, ਇੱਕ ਸਲੋ ਪੋਇਜ਼ਨ ਆ ਜਿਹੜਾ ਪੂਰੇ ਪੂਰੇ ਫੈਲਾ ਰਹੇ ਆ।
ये अंकुर नरूला के चर्च का कोई नाम है, कोई उसका?
जी बिल्कुल है सर।
क्या नाम है?
Sign and Wonder, Sign and Wonder ਉਹਦੇ ਡੇਰੇ ਦਾ ਨਾਮ ਹੈ।
Sign and wonder.
ਹਾਂਜੀ, ਉਹਦੇ ਡੇਰੇ ਦਾ ਨਾਮ ਸਾਈਨ ਐਂਡ ਵੰਡਰ ਹੈ, ਠੀਕ ਹੈ। ਤੇ ਜਦੋਂ ਮੈਂ ਐਕਸਪੋਜ਼ ਕੀਤਾ, ਇਹਨੇ ਮੇਰੇ ਉੱਪਰ ਤਿੰਨ ਪਰਚੇ ਕੀਤੇ, that's all. ਠੀਕ ਹੈ, ਤੁਹਾਨੂੰ ਪਰਚਿਆਂ ਦਾ ਨੰਬਰ ਵੀ ਲਿਖ ਦਿੰਦੀ ਹਾਂ।
ਕਿਸ ਚੀਜ਼ ਦੇ ਪਰਚੇ ਕੀਤੇ ਸੀਗੇ ਤੁਹਾਨੂੰ?
295 ਏ। 295 ਏ ਉਸੇ ਇਨਸਾਨ ਨੂੰ ਲੱਗਦੀ ਹੈ ਜਦੋਂ ਕਿਸੇ ਮਜ਼ਹਬ ਦੇ ਬਾਰੇ ਅਸੀਂ ਬੋਲਦੇ ਹਾਂ ਔਰ ਮੈਂ ਸਾਰੀ ਉਮਰ ਬੋਲਦੀ ਰਹੂੰਗੀ।
धार्मिक स्वतंत्रता फैलाए। 295।
ਮੈਂ ਮਰ ਜਾਵਾਂ, ਮੈਨੂੰ ਜੇਲ੍ਹ ਹੋ ਗਈ, ਮੈਂ ਕਿਸੇ ਪੋਲੀਟੀਕਲ ਪਾਵਰ ਦੇ ਨਾਲ ਨਹੀਂ ਆ। ਜੇ ਤੁਹਾਨੂੰ ਲੱਗੂਗਾ ਕਿ ਵਿਨੀਤ ਕੌਰ ਅਗਰ ਇੰਨੀ ਪੋਲੀਟੀਕਲ ਪਾਵਰ, ਮੈਂ ਬਾਬਾ ਜੀ ਦੇ ਨਾਲ ਵੀ, ਬਾਬਾ ਜੀ, ਮੇਰੀ ਤੁਹਾਡੇ ਨਾਲ ਕਦੋਂ ਗੱਲ ਹੋਈ? ਕੱਲ ਹੀ ਹੋਈ ਆ। ਬਾਬਾ ਜੀ ਤੇ ਮੇਰੇ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ ਜੇ ਝੂਠ ਹੋਵੇ ਤਾਂ।
ਪੰਜਾਬ 'ਚ ਹੋਰ ਵੀ ਇਹੋ ਜਿਹੇ ਕੁਝ ਡੇਰੇ ਆ ਜਿਹੜੇ ਧਰਮ ਪਰਿਵਰਤਨ ਕਰਵਾ ਰਹੇ ਆ, ਤੇ ਉਹਨਾਂ ਖਿਲਾਫ ਵੀ ਆਵਾਜ਼ ਚੁੱਕੀ ਕਿਤੇ ਜਾਂ
ਕਿਹੜੇ ਮਤਲਬ ਕਿਹੜੇ ਡੇਰੇ?
ਪਿੰਡ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆ ਧਰਮ ਪਰਿਵਰਤਨ ਵਾਸਤੇ।
ਹਾਂ, ਬਿਲਕੁਲ। ਦੇਖੋ, ਅੱਜ ਸਾਡੀ 2:30 ਵਜੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਨਾ? ਹਾਂ, 28। ਅੰਕੁਰ ਨਰੂਲਾ ਨੇ ਅੰਮ੍ਰਿਤਸਰ ਦੇ ਵਿੱਚ ਕਰੂਸੇਡ ਕਾਲ ਕੀਤੀ ਹੈ। ਜੇ ਤੁਹਾਨੂੰ ਨਹੀਂ ਪਤਾ ਤੇ ਇਹ ਇਸਲਾਮ 'ਚ ਉਹਨੂੰ ਜਿਹਾਦ ਕਹਿੰਦੇ ਨੇ। ਕਰੂਸੇਡ ਕੋਈ ਵਰਚੁਅਲ ਵਾਰ ਨਹੀਂ ਹੈ, ਇਹ ਕੋਈ ਪੈਨ ਦੀ ਵਾਰ ਨਹੀਂ ਹੈ, ਨਾ ਇਹ ਕੋਈ ਵਰਲਡ ਦੀ ਵਾਰ ਨਹੀਂ ਹੈ। ਕਰੂਸੇਡ ਇੱਕ ਆਰਮੀ ਪ੍ਰੈਕਟਿਸ ਹੈ ਬੰਦੇ ਨੂੰ ਮਾਰਨ ਵਾਸਤੇ। ਹੁਣ ਕੀ ਪ੍ਰਸ਼ਾਸਨ ਸੁੱਤਾ ਹੋਇਆ? ਜੇ ਅਸੀਂ ਸਿੰਘ ਇੱਥੋਂ ਖਾਲਿਸਤਾਨ ਦਾ ਜੈਕਾਰਾ ਛੱਡ ਦਈਏ ਤੇ ਏਜੰਸੀਆਂ ਐਕਟਿਵ ਹੋ ਜਾਣਗੀਆਂ ਨੇ ਸਾਰੀਆਂ। ਕੋਈ ਇੱਥੇ ਮੇਰਾ ਮੁਸਲਮਾਨ ਭਰਾ ਬੈਠਾ, ਇੱਕ ਵਾਰੀ ਜਿਹਾਦ ਕਹਿ ਕੇ ਦਿਖਾਓ ਮੈਨੂੰ ਜ਼ਰਾ। ਆਵਾਜ਼ ਤੇ ਕਰੋ ਮਾੜੀ ਜਿਹਾਦ ਦੀ, ਕਿਸ ਤਰ੍ਹਾਂ ਏਜੰਸੀ। ਇਹ ਕਰੂਸੇਡ ਦੇ ਨਾਂ ਤੇ ਏਜੰਸੀਆਂ ਕਿਉਂ ਸੁੱਤੀਆਂ ਹੋਈਆਂ ਨੇ? ਪਿਛਲੇ ਸਾਲ ਇਹਨੇ ਇਸੇ ਤਰ੍ਹਾਂ ਕੀਤਾ, ਕਰੂਸੇਡ ਕਾਲ ਕੀਤੀ। ਇਹ ਕੀ ਕਰਦੇ? ਗੁੱਡ ਕਾਪ ਬੈਡ ਕਾਪ ਖੇਡਦੇ ਨੇ। ਇੱਕ ਨੇ ਕਹਿਤਾ ਵੀ ਕਰੂਸੇਡ ਕਾਲ ਕਰ ਲਈ ਹੈ, ਦੂਜੀ ਆਂਦੀ, ਨਹੀਂ ਜੀ, ਇਹ ਸਾਡਾ ਬੰਦਾ ਨਹੀਂ ਜੀ, ਇਹ ਇੱਦਾਂ ਕ੍ਰਿਸਚੀਅਨਟੀ ਨਹੀਂ ਜੀ, ਅਸੀਂ ਚੰਗੇ ਹਾਂ। ਤੇ ਅਕਾਲ ਤਖਤ ਤੋਂ ਹਰਪ੍ਰੀਤ ਸਿੰਘ ਜਥੇਦਾਰ ਸਰੋਪਾ ਦੇ ਕੇ ਉਸ ਘੋਨੇ ਮੋਨੇ ਨੂੰ, ਕ੍ਰਿਸਚਨ ਨੂੰ, ਔਰ ਉਹਦੇ ਗਲ 'ਚ ਸ੍ਰੀ ਸਾਹਿਬ ਦੇ ਕੇ ਤੋਰ ਦਿੰਦੇ ਨੇ ਤੇ ਇੱਕ ਸਾਲ ਬਾਅਦ ਫਿਰ ਉਹ ਕਰੂਸੇਡ ਕਾਲ ਕਰ ਦਿੰਦੇ ਨੇ। ਤੇ ਸਾਡੀ ਕੁਝ ਜਥੇਬੰਦੀਆਂ ਜੇ ਗੱਲ ਕਰਦੀਆਂ ਡੀਸੀ ਆਫਿਸ ਜਾ ਕੇ, ਜੀ ਅਸੀਂ ਅੱਗੇ ਤੋਂ ਵਰਡ ਯੂਜ਼ ਨਹੀਂ ਕਰਾਂਗੇ। ਗੱਲ ਇੱਥੇ ਵਰਡ ਦੀ ਨਹੀਂ, ਗੱਲ ਬਦਮਾਸ਼ੀ ਦੀ ਹੈ। ਅਸੀਂ ਧਰਮ ਦੇ ਖਿਲਾਫ ਨਹੀਂ ਹੈ। ਮੈਂ ਖੁਦ, ਮੇਰੇ ਕੋਲ ਦੋ ਪਾਸਟਰ ਮਿਸ਼ੀਗਨ 'ਚ ਪੜ੍ਹਦੇ ਨੇ, ਇੱਕ ਟੈਕਸਸ ਤੋਂ ਆਉਂਦਾ। ਮੈਂ ਖੁਦ ਬਾਈਬਲ ਡੀਕੋਡ ਕਰਦਾ ਆਪਣੇ ਸਟੂਡੈਂਟਸ ਵਾਸਤੇ। ਮੇਰੇ ਬੱਚੇ ਖੁਦ ਜਾਂਦੇ ਨੇ। ਮੇਰੀ ਮੂੰਹ ਬੋਲੀ ਭੈਣ, ਉਹਦੀ ਆਪਣੀ ਚਰਚ ਹੈ, ਸੋ ਮੈਂ ਚਰਚ ਵੀ ਜਾਂਦਾ। ਮੈਂ ਲਾਸਟ ਸਾਲ ਦਾ ਲੈਕਚਰ ਚਰਚ ਵਿੱਚ ਸੀਗਾ। ਮੈਂ ਧਰਮ ਦੇ ਖਿਲਾਫ ਨਹੀਂ ਹੈਗਾ ਸਰ, ਗੱਲ ਪਾਖੰਡ ਦੀ ਹੈ। ਤੁਸੀਂ ਆਮ ਜਨਤਾ ਨੂੰ ਮੂਰਖ ਬਣਾ ਕੇ ਹੁਣ ਉਹਨਾਂ ਨੂੰ ਸ਼ਾਮ ਨੂੰ ਅਸੀਂ ਇਹੋ ਚੈਲੰਜ ਕਰਾਂਗੇ, ਦੇਖੋ ਅਸੀਂ ਤਿੰਨ ਰਾਹ ਨੇ, ਜਾਂ ਤੇ ਅਸੀਂ ਲਿਆਵਾਂਗੇ ਮੁਰਦਾ ਜ਼ਿੰਦਾ ਕਰਦੇ, ਸਾਡਾ ਮਰੀਜ਼ ਠੀਕ ਕਰਦੇ, ਨਹੀਂ ਤਾਂ ਡਿਬੇਟ ਕਰੋ।